ਦੋਸਤੋ, ਇਹ ਵੀਡੀਓ ਸ਼ੇਅਰ ਤੁਸੀਂ ਜ਼ਰੂਰ ਕਰਨੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ। ਗੱਲ ਇਹ ਹੈ ਕਿ ਸਰਕਾਰ ਨੂੰ ਇੱਕ ਐਲਾਨ ਕਰਨਾ ਚਾਹੀਦਾ ਕਿ ਜਿਸ ਜਿਸ ਬੰਦੇ ਕੋਲ ਵੀ ਸਰਕਾਰੀ ਜੋਬ ਹੈ, ਜਿਹੜਾ ਬੰਦਾ ਸਰਕਾਰੀ ਨੌਕਰੀ ਕਰਦਾ ਹੈ, ਚਾਹੇ ਉਹ ਛੋਟੇ ਅਹੁਦੇ ਤੇ ਹੈ, ਚਾਹੇ ਉਹ ਚਪੜਾਸੀ ਹੈ, ਚਾਹੇ ਉਹ ਕੋਈ ਅਫਸਰ ਹੈ, ਹਰ ਇੱਕ ਸਰਕਾਰੀ ਜੋਬ ਕਰਨੇ ਵਾਲੇ ਨੂੰ, ਸਰਕਾਰੀ ਨੌਕਰੀ ਕਰਨੇ ਵਾਲੇ ਬੰਦੇ ਦੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਨੇ ਚਾਹੀਦੇ ਆ। ਅਤੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਹੈੱਡਮਾਸਟਰ ਹੈ, ਚਾਹੇ ਕੋਈ ਟੀਚਰ ਹੈ, ਚਾਹੇ ਕੋਈ ਛੋਟੇ ਲੈਵਲ ਦਾ ਟੀਚਰ ਹੈ, ਚਾਹੇ ਕੋਈ ਵੱਡੇ ਲੈਵਲ ਦਾ ਟੀਚਰ ਆ, ਐਲਾਨ ਹੋਣੇ ਚਾਹੀਦੇ ਆ। ਸਰਕਾਰ ਵੱਲੋਂ ਇਹ ਪੱਕਾ ਐਲਾਨ ਹੋਣਾ ਚਾਹੀਦਾ ਹੈ, ਇਹ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਵੀ ਬੰਦਾ ਸਰਕਾਰੀ ਜੋਬ ਕਰਦਾ ਏ, ਉਹਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨੇ ਚਾਹੀਦੇ ਆ। ਚਾਹੇ ਕੋਈ ਪੁਲਿਸ ਵਾਲਾ ਹੋਵੇ, ਚਾਹੇ ਕੋਈ ਸਿਪਾਹੀ ਹੈ, ਚਾਹੇ ਕੋਈ ਆਫੀਸਰ ਹੈ ਪੁਲਿਸ ਦੇ ਵਿੱਚ, ਚਾਹੇ ਕੋਈ ਆਰਮੀ ਦੇ ਵਿੱਚ ਹੈ, ਚਾਹੇ ਕੋਈ ਕਚਹਿਰੀਆਂ ਦੇ ਵਿੱਚ ਲੱਗਿਆ ਹੋਇਆ, ਕੋਰਟ ਵਿੱਚ ਹੈ, ਚਾਹੇ ਕੋਈ ਸਰਕਾਰੀ ਵਕੀਲ ਹੈ, ਚਾਹੇ ਕੋਈ ਸਰਕਾਰੀ ਜੱਜ ਹੈ, ਚਾਹੇ ਕੋਈ ਸਰਕਾਰੀ ਮੰਤਰੀ ਹੈ, ਚਾਹੇ ਕੋਈ MLA ਹੈ, ਚਾਹੇ ਕੋਈ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਪਿੰਡ ਦਾ ਪੰਚ ਹੈ। ਆ ਹੁਣ ਮੂਹਰੇ ਆਪਣਾ ਇਲੈਕਸ਼ਨ ਆ ਰਹੇ ਆ, ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਵੀ ਬਾਈ ਸਰਪੰਚੀ ਦੇ ਵਿੱਚ ਸਰਪੰਚੀ ਦੀ ਟਿਕਟ ਉਹਨੂੰ ਹੀ ਮਿਲੂਗੀ, ਸਰਪੰਚੀ ਦੇ ਕਾਗਜ਼ ਉਹੀ ਭਰਾ ਸਕਦਾ, ਪੰਚੀ ਦੇ ਕਾਗਜ਼ ਉਹੀ ਬੰਦਾ ਭਰਾ ਸਕਦਾ ਜਿਹਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹੋਣ। ਤਾਂ ਸਾਡੀ ਸਰਕਾਰੀ ਜਿਹੜੀ ਪੜ੍ਹਾਈ ਆ ਸਕੂਲਾਂ ਦੀ, ਇਹਦੀ ਮਿਆਦ ਉੱਚੀ ਹੋਊਗੀ, ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਵਧਣਗੇ। ਅਗਰ ਸਰਕਾਰੀ ਮਾਸਟਰਾਂ ਦੇ, ਸਰਕਾਰੀ ਪ੍ਰਿੰਸੀਪਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨਗੇ, ਤਾਂ ਸਰਕਾਰੀ ਸਕੂਲਾਂ ਦੀ ਪੜ੍ਹਾਈ ਆਪਣੇ ਆਪ, ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਜਿਹੜਾ ਮਿਆਦ ਆ, ਜਿਹੜੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਲੈਵਲ ਆ, ਆਪਣੇ ਆਪ ਉੱਚਾ ਜਾਏਗਾ ਉਹ। ਤੁਸੀਂ ਜਿੱਥੇ ਮਰਜ਼ੀ ਦੇਖ ਲਿਓ ਜਾ ਕੇ, ਜਿਹੜੇ ਸਰਕਾਰੀ ਸਕੂਲਾਂ ਦੇ ਵੱਡੇ ਤੇ ਵੱਡੇ ਟੀਚਰ ਵੀ ਆ, ਚਾਹੇ ਪ੍ਰਿੰਸੀਪਲ ਵੀ ਆ, ਉਹਨਾਂ ਦੇ ਆਪ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੁੰਦੇ ਆ। ਸੋ ਇਹ ਮੇਰੀ ਬੇਨਤੀ ਆ ਬਾਈ ਸਰਕਾਰ ਨੂੰ। ਸੋ ਤੁਸੀਂ ਵੀ ਦੋਸਤੋ ਆਪਣੀ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ ਕਿ ਇਹ ਕੰਮ ਹੋਣਾ ਬਹੁਤ ਹੀ ਜ਼ਰੂਰੀ ਹੈ। ਚਲੋ, ਆਪਾਂ ਇਹ ਨਹੀਂ ਚਾਹੁੰਦੇ ਕਿ ਸਰਕਾਰ ਪਰ ਬੋਝ ਪਵੇ। ਅਗਰ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਵਧਣਗੇ ਤਾਂ ਉਹਨਾਂ ਦੇ ਵਿੱਚ ਟੀਚਰ ਵੀ ਵਧਾਉਣੇ ਪਊਗੇ। ਇਹਦੇ ਨਾਲ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਆ, ਸਾਡੇ ਕੁੜੀਆਂ, ਸਾਡੇ ਮੁੰਡੇ ਆ, ਉਹਨਾਂ ਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲੇਗੀ, ਸਰਕਾਰੀ ਮਾਸਟਰਾਂ ਦੀ ਨੌਕਰੀ ਮਿਲੇਗੀ ਉਹਨਾਂ ਨੂੰ। ਉਹ ਬੱਚਿਆਂ ਨੂੰ ਪੜ੍ਹਾਉਣ। ਜਿੱਦਾਂ ਪ੍ਰਾਈਵੇਟ ਦੇ ਵਿੱਚ ਉਹ 6-6, 7-7 ਹਜ਼ਾਰ ਜਾਂ 10-10 ਹਜ਼ਾਰ ਪਰ ਪੜ੍ਹਾਉਂਦੇ ਆ, ਸਰਕਾਰ ਉਹਨਾਂ ਨੂੰ 15-15, 20-20 ਹਜ਼ਾਰ ਰੁਪਇਆ ਦੇ ਕੇ ਵੀ ਉਹਨਾਂ ਤੋਂ ਕੰਮ ਲੈ ਸਕਦੀ ਹੈ ਤੇ ਉਹ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਐਜੂਕੇਸ਼ਨ, ਬਹੁਤ ਵਧੀਆ ਤਾਲੀਮ ਦੇ ਸਕਦੇ ਆ।
ਇੱਕ ਤਾਂ ਇਹ ਕੰਮ ਹੋਊਗਾ, ਬੇਰੁਜ਼ਗਾਰੀ ਦੂਰ ਹੋਊਗੀ। ਤੇ ਅਗਰ ਸਰਕਾਰ ਪਰ ਇਹ ਚੀਜ਼ ਦਾ ਬੋਝ ਪੈਂਦਾ ਏ ਕਿ ਉਹਨਾਂ ਨੂੰ ਪ੍ਰਾਈਵੇਟ ਟੀਚਰ ਰੱਖਣੇ ਪੈਣਗੇ, ਪ੍ਰਾਈਵੇਟ ਮਾਸਟਰ ਰੱਖਣੇ ਪੈਣਗੇ, ਅਗਰ ਉਹ ਬੱਚਿਆਂ ਨੂੰ ਵਧੀਆ ਪੜ੍ਹਾਈ ਦੇਣਗੇ, ਵਧੀਆ ਢੰਗ ਨਾਲ ਪੜ੍ਹਾਉਣਗੇ, ਤਾਂ ਕਿਸੇ ਨੂੰ 100-200 ਰੁਪਇਆ, 50 ਰੁਪਏ ਫੀਸ ਦਿੰਦੇ ਵੀ ਦੁਖਦੇ ਨਹੀਂ ਆ। ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੀ ਤੁਸੀਂ 50 ਰੁਪਏ ਫੀਸ ਰੱਖ ਦਿਓ, ਸਰਕਾਰ ਪਰ ਵੀ ਬੋਝ ਨਹੀਂ ਪਊਗਾ। ਪਹਿਲੀ ਤੋਂ ਲੈ ਕੇ ਪੰਜਵੀਂ ਤੱਕ 50 ਰੁਪਏ ਫੀਸ, ਪੰਜਵੀਂ ਤੋਂ ਲੈ ਕੇ ਪਲੱਸ 2 ਤੱਕ ਦੀ 100 ਜਾਂ 150 ਰੁਪਇਆ ਫੀਸ ਤੁਸੀਂ ਕਰ ਸਕਦੇ ਆ। ਇਹਦੇ ਪਰ ਸਰਕਾਰ ਪਰ ਵੀ ਬੋਝ ਨਹੀਂ ਪਊਗਾ ਤੇ ਬੱਚਿਆਂ ਦੀ ਐਜੂਕੇਸ਼ਨ ਆ ਜਿਹੜੀ ਪ੍ਰਾਈਵੇਟਾਂ ਚੋਂ ਜਿਹੜੀ ਲੁੱਟ ਖਸੋਹ ਹੁੰਦੀ ਆ, ਜਿਹੜੀ ਪ੍ਰਾਈਵੇਟ ਸਾਨੂੰ ਲੁੱਟ ਰਹੇ ਆ ਮਾਂ-ਬਾਪਾਂ ਨੂੰ, ਉਹ ਤੇ ਤਾਂ ਬਚੂਗੇ ਤੇ ਪੈਸਾ ਵੀ ਸਾਰਾ ਸਰਕਾਰ ਦੇ ਖਜ਼ਾਨੇ ਵਿੱਚ ਜਾਊਗਾ ਤੇ ਇਹਦੇ ਵਿੱਚ ਸਰਕਾਰ ਦੀ ਵੀ ਸ਼ਾਬਾਸ਼ੀ ਆ। ਸੋ ਦੋਸਤੋ, ਜੇ ਇਹ ਵਿਚਾਰ ਤੁਹਾਨੂੰ ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਹੋਰ ਬੇਨਤੀ ਆ ਬਾਈ, ਜਿੰਨੇ ਵੀ ਸਾਡੇ ਜਿਹੜੇ ਹੁਣ ਬਹੁਤ ਵੱਡੇ ਵੱਡੇ ਜਿਹੜੇ ਫੇਸਬੁੱਕ ਤੇ ਪੇਜ ਬਣਾਏ ਹੋਏ ਆ, ਬਲੌਗਰ ਆ, ਫੇਸਬੁੱਕ ਕ੍ਰੀਏਟਰ ਆ, ਸੋਸ਼ਲ ਮੀਡੀਆ ਕ੍ਰੀਏਟਰ ਆ, ਯੂਟਿਊਬਰ ਆ, ਇਹ ਉਹਨਾਂ ਨੂੰ ਵੀ ਬਾਈ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਆ ਕਿ ਸਰਕਾਰੀ ਜੋਬ ਕਰਨੇ ਵਾਲੇ ਜਿੰਨੇ ਵੀ ਬੰਦੇ ਆ, ਜਿੰਨੇ ਵੀ ਪੰਜਾਬ ਦੇ ਵਿੱਚ ਬੰਦੇ ਆ ਸਰਕਾਰੀ ਜੋਬ ਕਰਨੇ ਵਾਲੇ, ਸਾਰਿਆਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਣੇ ਚਾਹੀਦੇ ਆ। ਜਿਨ੍ਹਾਂ ਨੂੰ ਅੱਗੇ ਨੂੰ ਵੀ ਸਰਕਾਰੀ ਜੋਬ ਮਿਲਣੀ ਆ, ਸਰਕਾਰੀ ਜੋਬ ਉਸੀ ਬੰਦੇ ਨੂੰ ਮਿਲੇ ਜਿਹਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਣ। ਤੇ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਸਰਪੰਚੀ ਪੰਚੀ ਵਿੱਚ ਵੀ ਉਸੀ ਬੰਦੇ ਨੂੰ ਟਿਕਟ ਮਿਲੇ, ਉਹੀ ਬੰਦੇ ਨੂੰ ਸਰਪੰਚ ਪੰਚ ਬਣਨ ਦਾ ਹੱਕ ਹੋਣਾ ਚਾਹੀਦਾ ਜਿਹਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਣ। ਤੇ ਚਾਹੇ ਕੋਈ ਤੁਹਾਡਾ MLA ਆ, ਚਾਹੇ ਕੋਈ ਤੁਹਾਡਾ MP ਹੈ, ਚਾਹੇ ਕੋਈ ਤੁਹਾਡਾ MC ਆ ਕੋਈ ਸ਼ਹਿਰ ਦਾ, ਚਾਹੇ ਕੌਂਸਲਰ ਹੈ, ਚਾਹੇ ਕੋਈ ਮੇਅਰ ਆ, ਉਹਨਾਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਣੇ ਚਾਹੀਦੇ ਆ। ਫਿਰ ਬਾਈ ਗਰੀਬ ਦੇ ਬੱਚੇ ਦੀ ਐਜੂਕੇਸ਼ਨ ਵਧੂਗੀ, ਫਿਰ ਗਰੀਬ ਦਾ ਬੱਚਾ ਵਧੀਆ ਪੜ੍ਹ ਸਕੂਗਾ। ਨਹੀਂ ਤਾਂ ਫਿਰ ਉਹੀ ਕੰਮ ਹੋਣਾ ਹੈ ਬਾਈ, ਜਿਹਦੇ ਕੋਲ ਪੈਸਾ ਹੈਗਾ ਏ, ਉਹ ਆਪਣੇ ਬੱਚੇ ਨੂੰ ਅੱਗੇ ਤੋਂ ਅੱਗੇ ਪੜ੍ਹਾਈ ਜਾਊਗਾ, ਗਰੀਬ ਨੇ ਫਿਰ ਗਰੀਬ ਹੀ ਰਹਿ ਜਾਣਾ। ਉਹਨਾਂ ਨੂੰ ਫਿਰ ਕੋਈ ਵਿਚਾਰਾ ਅਰਬ ਕੰਟਰੀ 'ਚ ਜਾ ਕੇ ਦਿਹਾੜੀ ਕਰ ਰਿਹਾ, ਕੋਈ ਕਿਤੇ ਜਾ ਕੇ ਦਿਹਾੜੀ ਕਰ ਰਿਹਾ, ਗਰੀਬ ਨੇ ਤਾਂ ਗਰੀਬ ਹੀ ਰਹਿ ਜਾਣਾ ਬਾਈ। ਫਿਰ ਅਗਰ ਆਮ ਆਦਮੀ ਪਾਰਟੀ ਸਰਕਾਰ, CM ਮਾਨ ਸਾਹਿਬ, ਭਗਵੰਤ ਮਾਨ ਸਾਹਿਬ, ਅਗਰ ਵਾਕਿਆ ਹੀ ਤੁਸੀਂ ਗਰੀਬ ਬੰਦੇ ਦਾ ਦਰਦ ਆਪਣੇ ਦਿਲ ਵਿੱਚ ਰੱਖਦੇ ਹੋ, ਵਾਕਿਆ ਹੀ ਤੁਸੀਂ ਇਨਕਲਾਬੀ ਹੋ, ਤਾਂ ਇਹ ਇਨਕਲਾਬ ਤੁਹਾਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਸਾਡੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਤੁਹਾਨੂੰ ਜਿਤਾਉਣੇ ਵਾਲੇ ਆਮ ਲੋਕਾਂ ਦੇ ਮੁੰਡੇ ਆ, ਜਿਨ੍ਹਾਂ ਨੇ ਆਪਣੇ ਖਰਚਿਆਂ ਪਰ ਤੇਲ ਪਵਾ ਕੇ ਤੁਹਾਨੂੰ ਜਿਤਾਇਆ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਤੁਸੀਂ ਵਾਅਦਾ ਕੀਤਾ ਸੀ ਕਿ ਐਜੂਕੇਸ਼ਨ ਲੈਵਲ ਤੇ ਅਸੀਂ ਬਹੁਤ ਵਧੀਆ ਕੰਮ ਕਰਾਂਗੇ। ਅਗਰ ਤੁਸੀਂ ਆਹ ਕੰਮ ਕਰ ਦਿਓ ਨਾ ਜੀ, ਤਾਂ ਮੈਂ ਕਹਿੰਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਦੁਬਾਰਾ ਕਿਸੇ ਕੋਲ ਵੋਟ ਮੰਗਣ ਦੀ ਜ਼ਰੂਰਤ ਵੀ ਨਹੀਂ ਪਊਗੀ। ਸੋ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ ਜੀ।